ਸਸਿਕਾ ਅੱਛਾ ਮੈਂ ਨਾ ਤੁਹਾਨੂੰ ਤਾਂ ਬੁਲਾਇਆ ਮੈਂ ਸਾਰੇ ਗੇੜਾ ਲਾ ਕੇ ਆਈ ਆਂ ਇੱਧਰ ਕੱਚੀ ਮੰਡੀ ਵੱਲ ਵੀ ਹਾਂਜੀ ਮੈਮ ਤੇ ਹਾਲਾਤ ਬਹੁਤ ਮਾੜੇ ਆ ਮੈਮ ਜਿਹਦਾ ਮਾਰਸ ਹੁਣੇ ਰੁਕ ਜਾਂਦੀ ਹੈ ਹਾਂ ਸ਼ਹਿਰ ਤਾਂ ਸ਼ਾਮ ਨੂੰ ਖਾਲੀ ਹੋ ਜਾਂਦਾ ਅੱਛਾ ਤੇ ਜੇ ਪ੍ਰਲੌਂਗ ਹੋ ਗਿਆ ਤੇ ਫਿਰ ਕੱਲ ਦੁਪਹਿਰ ਤੇ ਜਾਊਗੀ ਗੱਲ ਨਹੀਂ ਅ ਸ਼ਾ ਜਨਰੇਟਰ ਮੋਟਰ ਸਭ ਚੱਲ ਰਹੀ ਜੀ ਲਾਈਟ ਨਹੀਂ ਜਨਰੇਟਰ ਚੱਲੀ ਜਾਂਦੇ ਨਹੀਂ ਇਹ ਹਮੇਸ਼ਾ ਹੀ ਆਏ ਹੁੰਦਾ ਹਮੇਸ਼ਾ ਮੌਨਸੂਨ ਦਾ ਪਾਣੀ ਬੱਤੇ ਡਿਜ਼ਾਈਨ ਨਹੀਂ ਨਾ ਸੀ ਹੋ ਰਿਹਾ ਕਿੰਨਾ ਸਰ ਕਿੰਨਾ ਸਰ ਖੜਦਾ ਜੀ ਹੁਣ ਜਸਪੋ ਹੁਣ بارش ਹੋ ਗਈ ਆ ਗਲੀਆਂ ਸ਼ਾਮ ਨੂੰ ਕਲੀਅਰ ਹੋ ਜਾਂਦੀਆਂ ਰਾਤ ਨੂੰ ਮਤਲਬ 12:30 ਮਤਲਬ ਇਹ ਸਾਰਾ ਦਿਨ ਆ ਹੀ ਰਹੂਗਾ ਹਾਂਜੀ ਸਾਰਾ ਦਿਨ ਇਹਦਾ ਕਾਰਨ ਕੀ ਆ ਮੈਂ ਮ ਆਪਣਾ ਸੀਵਰ ਜਿਹੜੀਆਂ ਨਾ ਹਾਂ ਪਾਣੀ ਉੱਤੇ ਡਿਜ਼ਾਈਨ ਹੀ ਨਹੀਂ ਹੁੰਦਾ ਕੱਲਾ ਸੀਵਰ ਦੇ ਬਰਸਾਤੀ ਵਾਸਤੇ ਨਹੀਂ ਡਿਜ਼ਾਈਨ ਹੁੰਦਾ ਮੋਡਰਨ ਸਿਟੀ ਚਾਰੇ ਦੇ ਪਰ ਕਰਾਏ ਪਾਣੀ ਵਾਸਤੇ ਹੁੰਦੇ ਸਟਾਰਮ ਸੀਵਰ ਕਿਤੇ ਵੀ ਹੈ ਨਹੀਂ ਪੰਜਾਬ ਚ ਨਹੀਂ ਨਹੀਂ ਐ ਨਈ ਇੰਨਾ ਤਾਂ ਨਹੀਂ ਹੁੰਦਾ ਮੈਂ ਉਹ ਮੇਨ ਗਲੀਆਂ ਖਾਲੀ ਆ ਆ ਭਰੀਆਂ ਹੋਈਆਂ ਐ ਇਹ ਹੋਲੀ ਹੋ ਰਹੀ ਹੈ ਐਨ ਬਿਰਲੌਰ ਤੋਂ ਜਾ ਕੇ ਜਾਂਦੇ ਆ ਜੀ ਨਹੀਂ ਤੁਸੀਂ ਇਹਦਾ ਹਾਲ ਦੱਸੋ ਮੈਨੂੰ ਕੀ ਕਰ ਸਕਦੇ ਤੁਸੀਂ ਇੰਜੀਨੀਅਰ ਹੋ ਨਹੀਂ ਮੈਂ ਕਰ ਦਿੰਨੇ ਆ ਪਲਾਨ ਕਰ ਦਿੰਨੇ ਆ ਬਾਕੀ ਉਹ ਮੋਟਰਾਂ ਉਹ ਨਹੀਂ ਹੈਗੀ ਚਲਾਈਆਂ ਉਹ ਡਰੇਨੇਜ ਦੀਆਂ ਮੋਟਰ ਲੱਗੀਆਂ ਨੇ ਛੱਪੜਾਂ ਦੇ ਹਾਂ ਉਹ ਲੱਗੀਆਂ ਉਹ ਦੋਨੇ ਅੱਨੀ ਚੱਲ ਰਹੀਆਂ ਉਹਨਾਂ ਦੀਆਂ ਅੱਗੇ ਛੱਪੜ ਦਾ ਸਾਰਾ ਪਾਣੀ ਚੁੱਕ ਕੇ ਗਾ ਚੱਲ ਨਹੀਂ ਰਹੀਆਂ ਨਾ ਉਹ ਬੰਦ ਹੀ ਪਈਆਂ ਬਹੁਤ ਦਿਨਾਂ ਨੂੰ ਨਗਰ ਕੌਂਸਲ ਨੂੰ ਦਿੱਤੀਆਂ ਸੀਗੀਆਂ ਕਿੱਥੇ ਗਈਆਂ ਕਿੱਥੇ ਲੱਗੀਆਂ ਇੱਕ ਸ਼ਮਸ਼ਾਨ ਘਾਟ ਡਿਸਪੋਲ ਬਣੀ ਕੋ ਬਾਰ ਨੰਬਰ 14 ਹੀ ਬਣੀ ਹੋਈ ਹੈ ਆਪਣੀ ਜੀ ਅੱਛਾ ਉਦੋਂ ਇਹ ਮਤਲਬ ਉਹ ਕਹੋਗੇ ਰਿਡੈਂਡੈਂਟ ਪਈਆਂ 1.5 ਸਾਲ ਹੋ ਗਿਆ ਇਹਨਾਂ ਨੇ ਤੇ ਤੁਸੀਂ ਮੈਨੂੰ ਦੱਸਿਆ ਨਹੀਂ ਮੈਂ ਕਈ ਚੀਜ਼ ਨਗਰ ਕੌਂਸਲ ਨਹੀਂ ਹੁੰਦੀ ਹੈ ਨਾ ਇਹ ਉਹਨਾਂ ਨੇ ਦੇਖਣੀ ਹੁੰਦੀ ਆ ਅਸੀਂ ਦੱਸਦੇ ਆਂ ਫਿਰ ਉਹ ਕਹਿੰਦੇ ਤੁਸੀਂ ਐਵੇਂ ਹਰ ਗੱਲ ਐਵੇਂ ਨਹੀਂ ਹਰ ਗੱਲ ਤੇ ਆ ਲੋਕ ਜਿਹੜੇ ਦੁਖੀ ਹੁੰਦੇ ਉਹਦਾ ਕੀ ਕਰੀਏ ਚਲ ਤੂੰ ਆਪਾਂ ਕੱਲ ਨੂੰ ਇਹੋ ਸਾਥ ਹੀ ਹੋਣਗੇ ਉਹਨਾਂ ਨੂੰ ਪੁੱਛ ਲੈ ਉਹਨੇ ਟੈਂਡਰ ਉਹਨਾਂ ਨੇ ਲਾਇਆ ਸੀ ਮੋਟਰਾਂ ਨਾਲ ਚੱਲੀਆਂ ਨਹੀਂ ਉਹਨਾਂ ਕਿੰਨਾ ਖਰਚਾ ਹੋਰ ਤੇ ਖਰਚਾ ਤਾਂ ਕੋਈ ਉਹ ਦੋ ਦੋ ਚਾਰ ਬੰਦਿਆਂ ਰੱਖਨੇ ਮੋਟਰਾਂ ਲੱਗੀਆਂ ਹੋਈਆਂ ਖਰਚਾ ਜ਼ਿਆਦਾ ਨਹੀਂ ਹੁੰਦਾਗਾ ਹਾਂ ਬੰਦੇ ਰੱਖਣ ਵਾਲੇ ਆ ਬੰਦੇ ਜੇ ਉਹਨ ਵਾਰ ਨੰਬਰ 14 ਚ ਹਾਂ ਉਹ ਸਾਰਾ ਪਾਣੀ ਉਧਰ ਲੈ ਇਕੱਠੇ ਹੋ ਗਏ ਗਾਂ ਛੁੱਟਦੇ ਸੀਗੀ ਜੀ ਅੱਛਾ ਇਸ ਤਰ੍ਹਾਂ ਸੀ ਸਿਸਟਮ ਨਹੀਂ ਇੱਕ ਤਾਂ ਉਹ ਲੱਗੀਆਂ ਤੇ ਆਪਾਂ ਇੱਕ ਇਸ਼ਾਨ ਕਰਤੀ ਹੋਰ ਨਹੀਂ ਲਾ ਸਕਦੇ ਨਹੀਂ ਲੋਇਸਟ ਪੁਆਇੰਟ ਪਾਣੀ ਜਾਂਦਾ ਹੀ ਉੱਥੇ ਨਹੀਂ ਜਿੱਥੇ ਇਕੱਠਾ ਹੁੰਦਾ ਉੱਥੇ ਮਤਲਬ ਮੋਟਰ ਚਲਾਈਏ ਫਿਰ ਤਾਂ ਫਿਰ ਤਾਂ ਫਰਕ ਪੈ ਜਾਊਗਾ ਏਲ ਵੀ ਆ ਸਪੀਡ ਵਧ ਜੂਗੀ ਪਾਣੀ ਗਾਂ ਚੁੱਕੀ ਜਾਊਗਾ ਲੈ ਤਾਂ ਫਿਰ ਇੰਨੀ ਕੀ ਗੱਲ ਪਿੱਛੇ ਆਪਾਂ ਲੋਕਾਂ ਨੂੰ ਮਾਰਿਆ ਹੋਇਆ ਦੱਸ ਇਓ ਸਾਹਿਬ ਦੇ ਤੇ ਅੰਤ ਨਹੀਂ ਤੁਸੀਂ ਮੈਨੂੰ ਦੱਸੋ ਵੀ ਕੀ ਕਰਨਾ ਤੇ ਆਪਾਂ ਉਹਨਾਂ ਦੇ ਚਲਾ ਦੇਣੀ ਗੱਲ ਵੀ ਚਲਾ ਦੇਣੀ ਬਾਤ ਅਰਸ਼ੀ ਉਹਨੂੰ ਪੁੱਛ ਲਾ ਕੇ ਤੈਨੂੰ ਪਤਾ ਨਹੀਂ ਵੀ ਇੰਨਾ ਸ਼ਹਿਰ ਡੁੱਬਿਆ ਹੋਇਆ ਸਾਰਾ ਉਹ ਤਾਂ ਇੰਨਾ ਇਨਾ ਪਾਣੀ ਲੋਕੀ ਤਾਂ ਵਿੱਚ ਜਮੜ ਡੁੱਬਦੇ ਫਿਰਦੇ ਆ ਮੈਂ ਜੇ ਬਾਰਿਸ਼ ਹੋਣ ਲੱਗ ਗਈ ਨੇ ਨਿਕਲ ਜਾਣਗੇ ਸ਼ਾਮ ਨੂੰ ਸਾਰਾ ਪਾਣੀ ਜਿੱਥੋਂ ਰੋਕ ਕੇ ਨਿਕਲ ਜਾਂਦੇ ਨੇ ਛੱਪੜ ਜਾਂਦਾ ਨਹੀਂ ਪਰ ਹੈ ਤਾਂ ਗਲਤੀ ਹੈ ਨਾ ਕੋਲ ਤਾਂ ਮੈਂ ਫਿਰ ਆਪਣੇ ਸਟਾਰਮ ਸੂਰ ਪੰਜਾਬ ਕਿਸੇ ਸ਼ਹਿਰ ਕੀ ਨਹੀਂ ਨਹੀਂ ਐਡਾ ਤਾਂ ਕਿਤੇ ਨਹੀਂ ਮੈਂ ਦੇਖਿਆ ਹੈ ਤਾਂ ਬਹੁਤ ਜ਼ਿਆਦਾ ਆਪਾਂ ਜਿੰਨਾ ਕਰ ਸਕਦੇ ਉਹਨਾਂ ਤਾਂ ਕਰ ਗਏ ਇਹ ਦੀ ਗੱਲ ਕਰਨੀ ਹੈ ਜੀ ਇਹੋ ਸਭ ਸਸਰੀ ਗੱਲ ਉਹ ਤੁਹਾਨੂੰ ਪਤਾ ਨਹੀਂ ਕਿ ਵੀ ਮੋਟਰਾਂ ਜਿਹੜੀਆਂ ਲਾਈਆਂ ਤੁਸੀਂ ਡਰੇਨੇਜ ਲਈ ਸ਼ਹਿਰ ਤੇ ਪਾਣੀ ਦੇ ਵੀ ਉਹ ਚਲਾਉਣੀਆਂ ਵੀ ਹੁੰਦੀਆਂ ਜਿਵੇਂ ਰਿਪੋਰਟ ਤਾਂ ਮੇਰੇ ਕੋਲੇ ਖੜਾ ਹੈ ਤਾਂ ਕਹਿੰਦੇ ਯੂ ਚਲਾਉਂਦਾ ਲਮੋਰਟਰ ਤਾਂ ਤੁਸੀਂ ਚਿਲੋ ਨੀ ਮੈਂ ਮੋਲ ਉਹਨਾਂ ਹੈਂਡਓਵਰ ਹੀ ਉਹਨਾਂ ਕਿਤੇ ਕਮਾਦ ਉੱਪਰ ਮੈਂ ਕਾਗਜ਼ ਤੇ ਡਾਕੂ ਹੋ ਗਿਆ ਹੈਂਡਓਵਰ ਹੀ ਨਹੀਂ ਕੀਤੀਆਂ ਸਾਨੂੰ ਨਹੀਂ ਨਹੀਂ ਹੈਂਡਓਵਰ ਉਹਨਾਂ ਨੂੰ ਟ੍ਰੇਨਿੰਗ ਉਹਨਾਂ ਨੂੰ ਹੈਂਡਓਵਰ ਕੀਤੀ ਹੈ ਜੀ ਸਾਨੂੰ ਨਹੀਂ ਉਹਨਾਂ ਨਗਰ ਕੌਂਸਲ ਨੇ ਹੈਂਡਓਵਰ ਕੀਤੀ ਹੈ ਤੁਹਾਨੂੰ ਮੈਨੂੰ ਨਹੀਂ ਪਤਾ ਇਹਦਾ ਪਾਣੀ ਦਾ ਹੱਲ ਕੱਢ ਕੇ ਤੁਸੀਂ ਦੋਨੇ ਜਣੇ ਕੱਲ ਨੂੰ ਆਓ ਮੇਰੇ ਕੋਲੇ ਹਾਂ ਕੀ ਹੈ ਉਹਦਾ ਮੋਟਰਾਂ ਦਾ ਉਹਨੂੰ ਚਲਾਓ ਤੁਸੀਂ ਉਹ ਕਦੇ ਲਈ ਲਵਾਈਆਂ ਸੀਗੀਆਂ ਕਮੇਟੀ ਦੇ ਕੰਸਰਨ ਹੀ ਕਹੀ ਜਾਂਦਾ ਨਾ ਮੱਕੜ ਮੇਰੇ ਕੋਲੇ ਖੜਾ ਇਹ ਉਹਨੂੰ ਨਗਰ ਕੌਂਸਲ ਹੈਂਡਓਵਰ ਕੀਤਾ ਨਾ ਐਮਸੀ ਨੇ ਹੈਂਡਓਵਰ ਕੀਤਾ ਉਹ ਕਹਿੰਦਾ ਐਮਸੀ ਨੇ ਨਗਰ ਕਾਉਂਸਲ ਨੂੰ ਹੈਂਡਓਵਰ ਕੀਤੀਆਂ ਹੋਈਆਂ ਨਹੀਂ ਨਹੀਂ ਤੂੰ ਸੀ ਨਾ ਸਾਰਾ ਕੁਝ ਚੱਕ ਕੇ ਗੱਲ ਨੂੰ ਮੇਰੇ ਕੋਲੇ ਆ ਜਾ ਫਿਰ ਮੈਂ ਦੇਖਦੀ ਆ ਇਹ ਕਿ ਇਹ ਸਾਰਾ ਸ਼ਹਿਰ ਡੋਬ ਰੱਖਿਆ ਬਿਨਾਂ ਗੱਲ ਤੋਂ ਆਲੋ ਆਓ ਕਿੰਦਾ ਸਾਡਾ ਨਹੀਂ ਹੈਗਾ ਮੈਂ ਮੈਂ ਤੁਹਾਨੂੰ ਸਾਰੇ ਡਾਕੂਮੈਂਟ ਰਿਆ ਦੂੰਗਾ ਇਹ ਮੈਂ ਜੇ ਗਲਤ ਗੱਲ ਹੈ ਤੁਹਾਨੂੰ ਮੈਂ ਮੰਨ ਲੂੰਗਾ ਚਲ ਕੋਈ ਨਹੀਂ ਫਿਰ ਸਵੇਰੇ ਦੇਖਦੇ ਆ ਮੈਂ ਝੂਠ ਨਹੀਂ ਬੋਲਦਾ ਕਲੀਰ ਗੋ ਨਹੀਂ ਮੈਂ ਚਲੋ ਮੈਂ ਈਓ ਸਾਹਿਬ ਤੇ ਇਹ ਹਾਂ ਤੁਸੀਂ ਦੋਨੇ ਆਓ ਮੇਰੇ ਕੋਲ ਰੱਖੀ ਵੀ ਹੈ ਜੀ ਮੀਡੀਆ ਵਾਲਾ ਰੱਖੀ ਹੋਈ ਹੈ ਇਹ ਇਹ ਤਾਂ ਕਰੋ ਇਹ ਤਾਂ ਬਹੁਤ ਫਾੜੀ ਜੀ ਮੈਂ ਉਹਨੇ ਟੇਕਓਵਰ ਕੀਤੇ ਪਹਿਲਾਂ ਡਰੇਨਿੰਗ ਮੈਕ ਮੇਰੇ ਕੋਲ ਸੀਗੇ ਇਹਨੇ ਜੀਨੇ ਵੀ ਕੀਤੇ ਆ ਤੁਸੀਂ ਪੁਰਾਣੇ ਬੰਦੇ ਬੈਠੇ ਹੋ ਸ਼ਹਿਰ ਤੇ ਮੈਂ ਜੋ ਮੈਂ ਤੁਹਾਨੂੰ ਦੱਸਦਾ ਨੇ ਇਹਨਾਂ ਗਲਤ ਕਿੰਨੇ ਸੀਰ ਜੀ ਸੀਰ ਸਾਡੀਆਂ ਮੇਰੀਆਂ ਮੋਟਰਾਂ ਸਾਰੀਆਂ ਚਲੀ ਜਾਂਦੀਆਂ 100% ਜੇਨਰੇਟਰ ਚੱਲ ਰਿਹਾ ਜੀ ਮੈਂ ਆਪਣੇ ਲੋਏ ਸਾਰੇ ਚੱਲ ਨਹੀਂ ਆਉਂਦੇ ਚਲੋ ਕੋਈ ਨਹੀਂ ਕਾਟਦੇ ਗੱਲ ਹਮ ਆਜੋ ਸਾਰੇ ਤੇ ਟੋਆ ਕਹਿੰਦਾ ਸੀਗਾ ਪੱਟਿਆ ਪੈ ਇੱਡਾ ਪ੍ਰਲਾਦ ਚੌਂਕ ਜੀ ਪ੍ਰਲਾਦ ਚੌਂਕ ਇਹ ਵੀ ਕਹਿਣਾ ਇਹਨਾਂ ਨੂੰ ਵੀ ਉਹ ਚੋਆ ਕਿਹੜੇ ਸ਼ੌਕ ਨੂੰ ਰੱਖਿਆ ਹੋਇਆ ਹਾਂਜੀ ਅੱਥੇ ਕੋਈ ਡਿੱਗ ਪਵੇ ਵਿੱਚ ਹਰਦੇ ਜੀ ਉਹ ਮਕਰ ਸਾਹਿਬ ਨੂੰ ਕਹਤਾ ਸੀ ਵੈਸੇ ਮੈਂ ਪ੍ਰਲਾਦ ਚੌਂਕ ਦਾ ਤੇ ਉੱਥੇ ਕਿਆ ਸੀਗਾ ਹਾਂਜੀ ਹਾਂਜੀ ਮੈਂ ਉਹਨੂੰ ਐਵੇਂ ਦੱਸਦੇ ਮੈਂ ਕਿ ਰਵਦਾਸ ਨਗਰ ਮੈਡਮ ਹੁਣ ਜਾ ਕੇ ਆਏ ਤੇ ਬੁਰਾ ਹਾਲ ਹੂੰ ਕੱਚੀ ਮੰਡੀ ਬੁਰਾ ਹਾਲ ਹੈ ਮੈਡਮ ਹੈ ਸਭ ਕੁਝ ਗਲਤ ਇਹਨਾਂ ਦੇ ਕਾਰਨ ਦੀ ਹੈ ਜੀ ਹੂੰ ਇਹ ਥੋੜਾ ਜਿਹਾ ਜ਼ਿਆਦਾ ਬਕਰਦੇ ਆਮੜਮ ਜਿਮਾ ਸੈਂਟਰ ਪੁਆਇੰਟ ਅਜੀ ਬਾਜ਼ਾਰ ਦਾ ਆਹਾਂ ਹਾਂਜੀ ਇੱਥੇ ਵੀ ਆਹ ਹਾਲ ਹੈ ਤੁਸੀਂ ਤੁਸੀਂ ਆਓ ਨਹੀਂ ਨਹੀਂ ਬਾਰਿਸ਼ ਤਾਂ ਹੈਗੀ ਆ ਪਰ ਇੰਨਾ ਇੰਨਾ ਪਾਣੀ ਥੋੜੀ ਹੁੰਦਾ ਵੀ ਬੰਦਾ ਬਾਹਰ ਹੀ ਨਾ ਪਾਣੀ ਤਾਂ ਇਹ ਕਹਿੰਦੇ ਰਾਤ ਤੱਕ ਹੀ ਨਿਕਲਦਾ ਹੀ ਨਹੀਂ ਖੜਾ ਹੀ ਆ ਲੋਕ ਰਾਤ ਤੱਕ ਹੀ ਨਿਕਲਦਾ ਹੀ ਪਾਣੀ ਨਹੀਂ ਨਿਕਲਦਾ ਨਾ ਰਾਤ ਤੱਕ ਪਾਣੀ ਨਹੀਂ ਨਿਕਲਦਾ ਕਹਿੰਦੇ ਮੈਂ ਮੈਂ ਪਤਾ ਕਰ ਲਿਆ ਇੰਨਾ ਵੀ ਕਿਹੜਾ ਆਇਆ ਨਾ ਹੁਣ ਰੋਟੀਆਂ થી ਖਰੋ ਖਾਣੀਆਂ ਆ ਸਾਰੇ ਦੁਕਾਨਦਾਰ ਖੜੇ ਆ ਇੱਥੇ ਬੁਰਾ ਹਾਲ ਹੈ ਜੀ ਇੰਨਾ ਮੈਨੂੰ ਤਾਂ ਨਹੀਂ ਪਈ ਜਣਾ ਤੇ ਆਪਦਾ ਸਾਨੂੰ ਸ਼ੇਰੀ ਵਿਜੀਟ ਕਰ ਲੈਣਾ ਜੀ ਤੁਸੀਂ ਆਓ ਇੱਥੇ ਤੇ ਇਹਦੇ ਮੋਟਰਾਂ-ਮੋਟਰਾਂ ਕੋਈ ਲਵਾਈਆਂ ਸੀ ਉਹ ਬੰਦ ਹੀ ਪਈਆਂ ਕਿਸੇ ਨੇ ਚਲਾਈਆਂ ਨਹੀਂ ਤੇ ਹੁਣ ਮੈਨੂੰ ਦੱਸ ਰਿਹਾ ਮੈਂ ਉਹਨੂੰ ਸੱਦਿਆ ਸੀ ਇੱਥੇ ਮੱਕੜ ਨੂੰ ਆਉਜੀ ਉਹ ਮੈਂ ਜਦੋਂ ਸਾਰੇ ਜਿਹੜਾ ਲੱਕੇ ਆਈਆਂ ਬਾਜ਼ਾਰ 'ਚ ਕਿਤੇ ਵੀ ਨਹੀਂ ਕੋਈ ਜਗ੍ਹਾ ਵੀ ਹੈ ਨਹੀਂ ਜਿੱਥੇ ਪਾਣੀ ਨਾ ਖੜਾ ਹੋਵੇ ਐਂ ਦਾ ਜੂਰਾ ਹੂੰ ਕਿੰਨੇ ਸਾਲਾਂ ਦੀ ਐ ਇਸ ਮਸਕੂ ਪੁਰਾਣਾ ਹੈ ਪੁਰਾਣਾ ਇਹਨਾਂ ਨਾਲ ਦੇਖਣਾ ਹੀ ਨਹੀਂ ਪਾਣੀ ਦੀ ਗੱਲ ਪੁਰਾਣਾ ਹੈ ਜੀ ਕਰੜ ਟੱਪ ਦੀ ਜੁੱਪਾ ਟੱਪ ਨੇ ਤੇਜ਼ੀ ਨਾਲ ਪੈਂਦੀਆਂ ਜਿਵੇਂ ਲੈ ਵੀ ਬਸ ਹਾਂ ਹਾਂ ਕਿਵੇਂ ਬਾਤ ਨੂੰ ਹੀ ਕਰਾਂ ਨੂੰ ਕਰਵਾਣਾ ਪੈਂਦਾ ਦੁਕਾਨ ਦਾ ਸਮਾਨ ਚੱਕ ਕੇ ਉੱਤੇ ਰੱਖਣਾ ਬੰਦਾ ਕਾਉਂਟਰ ਵਿੱਚ ਵੜ ਜਾਂਦਾ ਹਾਂਜੀ ਹਾਂਜੀ ਐਨਾ ਬੁਰਾ ਹਾਲ ਹੈ ਕੋਈ ਨਹੀਂ ਕੱਲ ਨੂੰ ਵਿਜ਼ਿਟ ਕਰਦੇ